ਅਮਰਸਰ ਦੇ ਵਿੱਚ 9 ਔਰ ਪੰਜਾਬ ਦੇ ਵਿੱਚ 25 ਜਿਹੜੇ ਟਿਕਾਣੇ ਨੇ ਮਜੀਠਿਆ ਸਾਹਿਬ ਦੇ ਉੱਥੇ ਜਿਹੜੀ ਕੀ ਹੈ ਪੰਜਾਬ ਪੁਲਿਸ ਅਤੇ ਵਿਜੀਲੈਂਸ ਦਾ ਜੁਆਇੰਟ ਐਕਸ਼ਨ ਜਿਹੜਾ ਔਰ ਇਹ ਹੁਣ ਤੱਕ ਦੀ ਨਸ਼ਿਆਂ ਦੇ ਵਿਰੁੱਧ ਸਭ ਤੋਂ ਵੱਡੀ ਕਾਰਵਾਈ ਜਿਹੜੀ ਹੈਗੀ ਹੈ ਇਨਫੋਰਸਮੈਂਟਸ ਏਜੰਸੀਆਂ ਦੀ ਉਤੇ ਡਰਗ ਤਸਕਰਾ ਦੇ ਉਤੇ ਕਾਰਵਾਈ ਹੁੰਦੀ ਆ ਵੱਡਿਆਂ ਤੇ ਕਾਰਵਾਈ ਦੋ ਨਹੀਂ ਹੁੰਦੀ ਹੁਣ ਜਦੋਂ ਵੱਡਿਆਂ ਦੇ ਉਤੇ ਕਾਰਵਾਈ ਹੋਈ ਕਾਰਵਾਈ ਹੋਈ ਗਿਆ ਤਾਂ ਉਸ ਦੇ ਉੱਤੇ ਜਿਹੜੇ ਆ ਉਹ ਸਵਾਲ ਉਠਾਏ ਜਾਂਦੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੇਕਰ ਤੁਸੀਂ ਸੱਚੇ ਹੋ ਤੇ ਤੁਹਾਨੂੰ ਦਰਨ ਦੀ ਕੀ ਜਰੂਰਤ ਹੈ ਕਿ ਰੇਡ ਦਾ ਬਦਲ ਇਹ ਥੋੜਾ ਕਿ ਪਰਚਾ ਕਰ ਮੀਡੀਆ ਦੇ ਮੁਤਾਬਕ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 9 ਔਰ ਪੰਜਾਬ ਦੇ ਵਿੱਚ 25 ਜਿਹੜੇ ਟਿਕਾਣੇ ਨੇ ਵਜੀਠਿਆ ਸਾਹਿਬ ਦੇ ਉੱਥੇ ਜਿਹੜੀ ਐਪੀ ਪੰਜਾਬ ਪੁਲਿਸ ਅਤੇ ਵਿਜੀਲੈਂਸ ਦਾ ਜੁਆਇੰਟ ਐਕਸ਼ਨ ਜਿਹੜਾ ਹੋ ਰਿਹਾ ਹੈਗਾ ਔਰ ਇਹ ਹੁਣ ਤੱਕ ਦੀ ਨਸ਼ਿਆਂ ਦੇ ਵਿਰੁੱਧ ਸਭ ਤੋਂ ਵੱਡੀ ਕਾਰਵਾਈ ਜਿਹੜੀ ਹੈਗੀ ਹੈ ਇਨਫੋਰਸਮੈਂਟ ਏਜੰਸੀਆਂ ਦੀ ਔਰ ਅਕਸਰ ਇਹ ਕਿਹਾ ਜਾਂਦਾ ਹੈਗਾ ਕਿ ਸਿਰਫ ਛੋਟੇ-ਛੋਟੇ ਡਰਗ ਤਸਕਰਾਂ ਦੇ ਉੱਤੇ ਕਾਰਵਾਈ ਹੁੰਦੀ ਹੈ ਵੱਡਿਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਹੁਣ ਜਦੋਂ ਕਾ ਵੱਡਿਆਂ ਦੇ ਉੱਤੇ ਕਾਰਵਾਈ ਕਾਰਵਾਈ ਹੋਈ ਗਿਆ ਤਾਂ ਉਸ ਦੇ ਉੱਤੇ ਜਿਹੜੇ ਆ ਉਹ ਸਵਾਲ ਉਠਾਏ ਜਾ ਰਹੇ ਨੇ ਜੇਕਰ ਮੈਂ ਮਜੀਠੀਆ ਸਾਹਿਬ ਨੂੰ ਵੀ ਸੁਣ ਰਿਹਾ ਸੀ ਤੇ ਉਹ ਕਹਿ ਰਹੇ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਸਰਕਾਰ ਉਹਨਾਂ ਦੇ ਉੱਤੇ ਝੂਠਾ ਪਰਚਾ ਜਿਹੜਾ ਹੈਗਾ ਉਹ ਦਰਜ ਕਰਨ ਜਾ ਰਹੀ ਹੈ ਮੈਂ ਇਹ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਸੱਚੇ ਹੋ ਤੇ ਤੁਹਾਨੂੰ ਡਰਨ ਦੀ ਕੀ ਜ਼ਰੂਰਤ ਹੈਗੀ ਹੈ ਰੇਡ ਦਾ ਬਦਲ ਇਹ ਥੋੜਾ ਕਿ ਪਰਚਾ ਦਰਜ ਹੋ ਗਿਆ ਜੇ ਉੱਥੋਂ ਕੁਝ ਮਿਲੇਗਾ ਕੋਈ ਸਬੂਤ ਮਿਲਣਗੇ ਤੇ ਵਿਜੀਲੈਂਸਰ ਜਾਂ ਪੰਜਾਬ ਪੁਲਿਸ ਪਰਚਾ ਤੇ ਤਾਂ ਹੀ ਜਾਨੀ ਕਿ करेगी और पूरा पंजाब जानता हैगा कि पंजाब ਦੇ ਵਿੱਚ ਨਸ਼ਿਆਂ ਦੀ ਅਲਾਮਤ ਕਦੋਂ ਆਈ ਕਿਤੇ ਨਾਲ ਜਿਹੜਾ ਹੈਗਾ ਇੰਟਰਨੈਸ਼ਨਲ ਡਰਗ ਤਸਕਰਾਂ ਦੇ ਜਿਹੜੇ ਲਿੰਕ ਸੀ ਕਿੰਨਾ ਲੋਕਾਂ ਨੇ ਡਰਗ ਤਸਕਰੀ ਦੇ ਥਰੂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਦੇ ਹੋਏ ਪੈਸੇ ਬਣਾਏ ਅੱਜ ਅਸੀਂ ਦੇਖਦੇ ਹਾਂ ਪਿਛਲੇ ਦੋ ਤਹਾਕਿਆਂ ਦੇ ਵਿੱਚੋਂ ਕਿਸ ਕਦਰ ਪੰਜਾਬ ਦੀ ਜਵਾਨੀ ਜਿਹੜੀ ਤੜਫ ਰਹੀ ਹੈ ਬਾਪੇ ਤੜਫ ਰਹੇ ਨੇ ਔਰ ਰੋ ਰਹੇ ਨੇ ਕਿ ਇਸ ਅਲਾਮਤ ਤੋਂ ਸਾਨੂੰ ਬਚਾ ਲਓ ਕਿਸੇ ਸਰਕਾਰ ਨੇ ਦੇ ਉੱਤੇ ਕਾਰਵਾਈ ਨਹੀਂ ਕੀਤੀ ਪਿਛਲੀ ਸਰਕਾਰ ਜਿਹੜੀ ਚਾਚੇਪੇ ਜੇ ਦੀ ਸਰਕਾਰ ਸੀ ਉਦੋਂ ਤੇ ਕਾਰਵਾਈ ਹੋਣੀ ਚਾਹੀਦੀ ਐ ਈਵਨ ਕੁਟਕਾ ਸਾਹਿਬ ਦੀ ਸੌਖ ਖਾਨ ਤੋਂ ਬਾਅਦ ਵੀ ਕਰਦਾ ਨਹੀਂ ਕੀਤੀ ਔਰ ਬਾਲ ਸਾਹਿਬ ਦੀ ਸਰਕਾਰ ਦੀ ਜਿਹੜੀ ਕਮਿਟਮੈਂਟ ਹੈਗੀ ਐ ਕਿ ਅਸੀਂ ਨਸ਼ਿਆਂ ਦੀ ਅਲਮਤ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈਗਾ ਉਸ ਦੇ ਵਿੱਚ ਭਾਵੇਂ ਕੋਈ ਵੱਡਾ ਹੋਵੇ ਤੇ ਭਾਵੇਂ ਕੋਈ ਛੋਟਾ ਹੋਵੇ ਅਸੀਂ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਕੇ ਰਹਿਣਾ ਹੈ